ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਪਰਸਾਤਾ ਕਰਕੇ ਜਿਹੜੇ ਹੜ ਆਏ ਆ ਬੜਾ ਵੱਡਾ ਨੁਕਸਾਨ ਪੰਜਾਬ ਦੀ ਕਾफी ਇਲਾਕੇ ਛੋਇਆ ਤੇ ਖਾਸ ਕਰਕੇ ਥੋੜੇ ਇਲਾਕੇ ਜਦੋਂ ਆ ਸਾਰਾ ਪਾਣੀ ਤੁਹਾਡੇ ਇਲਾਕੇ ਚ ਆ ਗਿਆ ਸੀ ਉਸ ਦਿਨ ਮੈਂ ਵੀ ਇੱਥੇ ਆ ਗਿਆ ਸੀ ਪਰ ਉਦੋਂ ਤੱਕ ਸੜਕ ਤੇ ਸਾਨੂੰ ਰੁਕਣਾ ਪਿਆ ਤੇ ਮੈਂ ਜੋ ਰੁਕਿਆ ਸੀ ਕਿ ਮੈਂ ਕਿਹਾ ਜਿਸਤੀ ਦੀ ਲੋੜ ਹੈ ਉਹ ਸਾਨੂੰ ਦੱਸੋ ਤੇ ਮੈਂ ਨਾ ਦਿਨ ਅੱਜ ਸਾਰੇ ਇਲਾਕੇ ਆ ਜਾ ਗਏ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਣਾ ਚਾਹਣਾ ਹੈ ਅੱਜ ਜਿਹੜਾ ਨੁਕਸਾਨ ਹੋਇਆ ਆ ਬਚ ਜਾਣਾ ਸੀ ਜੇ ਸਰਕਾਰ ਨਿਲਕੀ ਨਾ ਕਰਦੀ ਮੈਂ ਉਹ ਸਾਰਾ ਕੁਝ ਪਤਾ ਕਰਾ ਕੇ ਮਸੰ ਦੱਸਣਾ ਚਾਹਣਾ ਹੈ ਆਪਣਾ ਜਿਹੜਾ ਪਾਣੀ ਆਉਂਦਾ ਆ ਥੀਨ ਡੈਮ ਤੋਂ ਜਦੋਂ ਛੱਡੇ ਜਾਂਦਾ ਆ ਉਹਦੇ ਅੱਗੇ ਆ ਜਾਂਦਾ ਮਾਧੋਪੁਰ ਡੈਮ ਉਤੋਂ ਫਿਰ ਥੋਡੇ ਕੋਲੇ ਆਉਂਦਾ ਮੈਂ ਸਾਰਾ ਰਿਕਾਰਡ ਦੇਖਿਆ ਤੁਸੀਂ ਹੈਰਾਨ ਲੈ ਜਾਓਗੇ ਜਦੋਂ ਇਹਨਾਂ ਨੇ ਗੇਟ ਠੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਵੀ ਠੱਡਿਆ ਸੀ ਉਹਨਾਂ ਨੇ ਪਾਣੀ ਹਰ ਰੋਜ਼ ਵਗਦਾ ਗਿਆ ਤੇ ਜਦੋਂ ਜਮਾ ਸਿਖਰ ਤੇ ਪਹੁੰਚ ਗਿਆ ਇਹਨਾਂ ਨੇ ਸਾਰੇ ਗੇਟ ਖੋਲ੍ਹ ਦਿੱਤੇ 2.5 ਲੱਖ ਕਿਊਸਿਕ ਪਾਣੀ 1 ਮਿੰਟ ਖੋਲਦਾ ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧਪੁਰ ਡੈਮ ਹੈ ਉਹ ਦਾ ਟੁੱਟ ਗਿਆ ਤੇ ਉਹ ਵੀ ਪਛ ਸਕਦਾ ਸੀ 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਮਾਧਪੁਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜ ਦਿਓ ਅਸੀਂ ਰਿਪੇਅਰ ਕਰ ਲਈਏ ਜੇ ਇਹ ਨਾਂਰਪੇਰ ਹੋਇਆ ਟੁੱਟ ਜੂਗਾ ਫਿਰ ਸਾਰਾ ਤਬਾਹ ਹੋ ਜਾਊਗਾ ਹੈਰਾਨ ਰਹ ਜੂਗੇ 1 ਰੁਪਿਆ ਨਹੀਂ ਭੇਜਿਆ ਉਹ ਵੀ ਟੁੱਟ ਗਿਆ ਵੱਡੇ ਬਾਦਲ ਸਾਹਿਬ ਮੈਨੂੰ ਯਾਦ ਹੈ ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਮੀਟਿੰਗ ਕਰ ਲੈਂਦੇ ਸੀ ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ ਤੇ ਸਾਰਾ ਪ੍ਰਬੰਧ ਕਰਕੇ ਬਰਸਾਤਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ ਬੰਦ ਪੱਕੇ ਹੋ ਜਾਂਦੇ ਸੀ ਜਾਂ ਕਿਸੇ ਚੀਜ਼ ਦੀ ਕਮੀ ਹੋ ਪੂਰੀ ਕਰ ਲੈਂਦੇ ਸੀ ਅੱਜ ਜਿਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ ਨੂੰ ਮੀਟਿੰਗ ਨਹੀਂ ਕੀਤੀ ਬੰਦ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੈਂ ਤੇ ਇਹਨਾਂ ਨੇ ਪਾਪ ਕੀਤਾ ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁੱਖ ਮੰਤਰੀ ਹੈ ਤੁਹਾਡੇ ਕੋਲ ਸਰਕਾਰ ਹੈ ਅੱਜ ਸਰਕਾਰ ਹੈ ਹੀ ਨਹੀਂ ਪੰਜਾਬ ਭਗਵੰਤ ਮਾਨ ਨੂੰ ਸੱਤ ਘਰੇ ਪਠਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚ ਆਰਿਆ ਕੇਜਰੀਵਾਲ ਆਪ ਮੁਹੱਲੀ ਰਹਿੰਦਾ ਕੇਜਰੀਵਾਲ ਸਸੋਡਿਆ ਦਾ ਜੈਨੇ ਦੇ ਮੰਦਰੀ ਥੇ ਥੇ ਮਹਿਕਮੇ ਦੇ ਤੇ ਫਿਰ ਉਹਨਾਂ ਦਾ ਕੰਮ ਇੱਕੋ ਹੀ ਕਰਦਾ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਨਾਹੀਂ ਟੈਂਡਰਾਂ ਨਾਹੀਂ ਹਰ ਕੀਚ ਪੈਸਾ ਇਕੱਠਾ ਕਰਨ ਦੇ ਲੰਗੇ ਆ ਇਹਨਾਂ ਦੇ ਕੋਈ ਕੰਮ ਐ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਚਲੋ ਹੜ ਆਗੇ ਉਹਨੇ ਬਾਅਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ ਹਜ਼ਾਰ ਹਜ਼ਾਰ ਰੁਪਏ ਕਿ ਲੱਖ ਪੈਸਾ ਇਕੱਠਾ ਕਰਕੇ ਬੰਨੇ ਐ ਜੇ ਸ਼ਰਮ ਹੁੰਦੀ ਤੇ ਹੜ ਆਗੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜੇ ਸੀ ਪੀ ਆ ਉਹਦਾ ਡੀਟੈਲ ਦੇ ਦਿੰਦੇ ਉਹਦਾ ਤਾਂ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਹੈ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਆਪ ਬੰਨੇ ਆ ਆਪਣਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਐਕਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਦੇ ਰੱਖੇ ਆ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਦੇ ਆ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਹੁੰਦਾ ਯਾਦ ਆ ਕੈਪਟਨ ਅਮਰਿੰਦਰ ਸਿੰਘ ਨੇ ਗੁੱਡ ਕਾ ਸਾਦੀ ਸੌਂ ਖਾਦੀ ਕਿ ਮੈਂ ਕਰਜ਼ਾ ਮaaf ਕਰ ਦੂੰਗਾ ਐ ਨਹੀਂ ਦੇਖਿਆ ਪਛੋਕੜ ਕੀ ਉਹਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਥੋਣ ਖਾਲੇ ਤਾਂ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਦੇ ਉਹ ਖਰਾਬ ਕਰਤੇ ਆ ਝਾੜੂ ਵਾਲੇ ਆਏ ਤੁਹਾਨੂੰ ਗਰੰਟੀਆਂ ਦੇਣ ਲੱਗ ਬਦਲਾਅ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੈ ਦੇਖਿਆ ਕੀ ਹੋ ਗਿਆ 5 ਸਾਲ 10 ਸਾਲ ਖਰਾਬ ਆਪਣੇ ਆਪਣੇ ਹੁੰਦੇ ਆ ਕਾਲੀ ਦਲ ਥੋਡੀ ਆਪਣੀ ਪਾਰਟੀ ਐ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਥੋੜੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਐ ਦੇਖੋ ਥੋੜੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਦੇ ਬਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਕ ਵੋਟਾਂ ਦੇ ਟਾਈਮ ਤੱਕੜੀ ਤੋਂ ਕਹ ਜਾਂਦਾ ਹੀ ਸੀ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਉਹ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਜਿਹੜੇ ਹੁਣ ਵੀਰ ਐ ਮੇਰੇ ਬੈਠੇ ਮੈਂ ਪੁੱਛਣਾ ਚਾਹੁੰਦਾ ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ ਸਾਰੀਆਂ ਹੀ ਕਾਲੀ ਦਲ ਨੇ ਬਣਾਈਆਂ ਭਾਵੇਂ ਸੜਕਾਂ ਐ ਭਾਵੇਂ ਡੈਮ ਐ ਭਾਵੇਂ 에어ਪੋਰਟ ਐ ਭਾਵੇਂ ਥੋਨੇ ਟਿਊਬਲ ਐ ਭਾਵੇਂ ਕੱਸੀਆਂ ਖਾਲੇ ਨਹਿਰਾਂ ਮੰਡੀਆਂ ਸਾਰਾ ਕੁਝ ਹੀ ਬਣਾਉਣਾ ਦਾ ਕਾਲੀ ਦਲ ਐ ਤੇ ਫਿਰ ਆਪਾਂ ਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ ਆਪਣੀ ਪਾਰਟੀ ਨੂੰ ਪਿੱਛੇ ਸਿਰ ਦੱਤਾ ਕਮਜ਼ੋਰ ਕਰ ਦਿੱਤਾ ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤੱਕ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ਾ ਕਰ ਗਏ ਤੱਕ ਹਜ਼ੂਰ ਸਾਹਿਬ ਦੇ ਵੀ ਕਬਜ਼ਾ ਬਾਹਰ ਦੇਣੇ ਕਰ ਲਿਆ ਤੱਕ ਪਟਨਾ ਸਾਹਿਬ ਦੇ ਵੀ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਕਰਾਤਾ ਤੁਸੀਂ ਤੇ ਐਸਟੀਪੀਸੀਬੀ ਕਬਜ਼ਾ ਤੋੜ ਦਿੱਤੀ ਸਭ ਬਚਿਆ ਕੀ ਆ ਬਕਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਅਸੀਂ ਲੜ-ਘੁੜ ਕੇ ਨੂੰ ਸਭ ਬਚਾਇਆ ਨੀ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋਇਨਾ ਸੀ ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੌਮ ਕਰੂਗੀ ਹਾਲਾਤ ਬਣਾ ਦੀ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਹਲੇ ਵੀ ਕੁਛ ਨਹੀਂ ਵਿਗੜਿਆ ਤਗੜਾ ਕਰ ਦੋ ਆਪਣੀ ਕੌਮ ਦੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਹਲੇ ਵੀ ਗੱਲਾਂ ਚ ਆ ਗਏ ਤੇ ਤੁਸੀਂ ਤਗੜਾ ਨਾ ਕੀਤਾ ਫਿਰ ਦੋਸ਼ੀ ਕੌਮ ਹੋਊਗੀ ਐਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨ ਵਾਸਤੇ ਆਇਆ ਮੈਂ ਸਮਝਾ ਸਮਝਿਆ ਕਿਸੇ चीज ਦੀ ਲੋੜ ਹੋਏ ਮੈਨੂੰ ਇਹਨਾਂ ਨੇ ਮੈਨੂੰ ਯਾਦ ਕਰ ਪਹਿਲੇ ਦਿਨ ਕਿਹਾ ਜਿਸਤੀਆਂ ਲੋੜ ਮੈਂ ਸ਼ਾਮ ਤੱਕ ਭਜਾ ਦਿਆ ਸੀ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਬੰਦ ਬੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਜੈਤਾਂ ਦੀ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਨੂੰ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4 ਹਜ਼ਾਰ ਟਰੈਕਟਰ ਭੇਜ ਦਿੰਦੇ ਆ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਆ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਆ ਜਿਹੜੇ ਵਿਚਾਰੇ ਪਿਆੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹਨਾਂ 50 ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੈਂ ਸਾਹਮਣੇ ਸਭ ਨੂੰ ਕਹਿੰਦਾ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਛਲਕੇ ਵਾਸਤੇ ਕਿੰਨਾ ਵੀ ਚਾਹੀਦਾ ਕੋਈ ਅਗਲੇ 5-7 ਦਿਨਾਂ ਵਿੱਚ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆ। ਦੇਖੋ ਕੁਛ ਮਰਜੀ ਹੋ ਜਾਏ। ਤੁਹਾਨੂੰ ਤਕਲੀਫ ਨਹੀਂ ਹੋਵਾਂ ਗੰਦੇ। ਜਿਸ ਜੀ ਦੀ ਲੋੜ ਹੈ ਸਬਰਾ ਸਾਹਿਬ ਮਤਨੂੰ ਵਧਾਈ ਵੀ ਦਿੰਨਾ ਉਹਨੂੰ ਦਾ ਦੇਖ ਰਿਹਾ ਹਾਂ। ਤੁਸੀਂ ਲਗਾਤਾਰ ਲੱਗੇ ਹੋ। ਆਪਣੀ ਲੋਕਾਂ ਦੀ ਸੇਵਾ ਕਰਨੀ ਤੇ ਸੱਚੀ ਅਕਾਲੀ ਲੀਡਰਸ਼ਿਪ ਤੇ ਵਰਕ ਕਰਨ ਨੂੰ ਕਹਿਣਾ ਚਾਹਣਾ ਹੈ। ਆ ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਦੀ ਖਾਲਸਾ ਪੰਥ ਦੁਨੀਆ 'ਚ ਜਦੇ ਮੁਸ਼ਕਿਲ ਆ ਜੇ ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ ਜੇ ਦੇਸ਼ ਵਿੱਚ ਜਦੇ ਮੁਸ਼ਕਿਲ ਆ ਜਾਂਦੀ ਸਭ ਤੋਂ ਪਹਿਲੇ ਆਪਾਂ ਜਾਂਦੇ ਆ ਪਰ ਜਦੋਂ ਆਪਣੇ ਦੇ ਮੁਸ਼ਕਿਲ ਆਈ ਕੋਈ ਨਹੀਂ ਆਇਆ ਮਦਦ ਕਰਨ ਵਾਸਤੇ ਆਪਾਂ ਨੂੰ ਆਪ ਵੀ ਆਪਣੀ ਬਾਹ ਫੜਨੀ ਪਈ ਤੇ ਮੈਨੂੰ ਖੁਸ਼ੀ ਹੈ ਮਾਣ ਹੈ ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ ਦੀ ਨਹੀਂ ਕਿਸੇ ਹੋਰ ਕੌਮ ਦੀ ਨਹੀਂ ਤੁਹਾਡਾ ਦਾ ਤੇ ਮੈਂ ਲੋਪਕੇ ਸਾਹਿਬ ਦਾ ਵੀ ਕਰਤਾ ਬਹੁਤ ਨੌਜਵਾਨ ਮਿਹਨਤੀ ਹੈ ਆ ਵੀ ਉਸ ਦਿਨ ਤੇ ਲੱਗੇ ਮੇਰੇ ਨਾਲ ਟੈਲੀਫੋਨ ਤੇ ਲਗਾਤਾਰ ਤਾਲ ਮਿਲ ਰਿਹਾ ਹੈ ਇਹਨਾਂ ਨੂੰ ਵੀ ਚਾਰਾ ਭੇਜਿਆ ਤੇ ਜਿੰਨੀ ਕੰਕਦੀ ਲੋੜ ਹੈ ਜਿੰਨਾ ਸਾਰਾ ਮੈਨੂੰ ਦੱਸ ਦਿਓ ਫਿਰ ਆਪਾਂ ਉਹਦੀ ਵੀ ਮਦਦ ਕਰਾਂਗੇ ਫੋਗਿੰਗ ਮਸ਼ੀਨਾਂ ਵੀ ਆ ਗਈਆਂ ਤੁਹਾਡੇ ਤੇ ਮੈਂ ਆਪਣੇ ਨੌਜਵਾਨਾਂ ਨੂੰ ਕਹਿੰਦਾ ਹਰ ਪਿੰਡ ਤੁਸੀਂ ਹਰ ਪਿੰਡ ਹਰ ਰੋਜ਼ ਤੁਸੀਂ ਫੋਗਿੰਗ ਕਰਨੀ ਹੈ ਮਹੀਨਾ ਜਿਦੋਂ ਤੱਕ ਮੱਛਰ ਸਾਰਾ ਜਾਂ ਬਿਵਾਰੀਆਂ ਖਤਮ ਨਹੀਂ ਹੁੰਦੀਆਂ ਤੇ ਮੈਂ ਇਹ ਖੁਰ ਵੀ ਦਾ ਡਾਕਟਰਾਂ ਦੀਆਂ ਟੀਮਾਂ ਦਾ ਇੰਜ਼ਾਮ ਕਰ ਲਿਆ ਮੈਂ ਜਿੰਨੇ ਕੈਂਪ ਲਾਉਣੇ ਆ ਮੈਨੂੰ ਸ਼ਾਮ ਤੱਕ ਦੱਸ ਦਿਓ ਡਾਕਟਰਾਂ ਦੇ ਕੈਂਪ ਵੀ ਲੱਗ ਜਾਣਗੇ ਤੇ ਦਵਾਈਆਂ ਵੀ ਮੁਫਤ ਹੋਣਗੀਆਂ ਦੇ ਪਸ਼ੂ ਡਾਕਟਰ ਵੀ ਚਾਹੀਦੇ ਆ ਉਹ ਵੀ ਮੈਂ ਇੰਤਜ਼ਾਮ ਕਰ ਲਿਆ ਕਿ ਉਹਨਾਂ ਨੂੰ ਕਿੰਨੇ ਚਾਹੀਦੇ ਡਾਕਟਰ ਉਹ ਵੀ ਕਿੱਥੇ ਚਾਹੀਦੇ ਮੈਨੂੰ ਦੱਸ ਦਿਓ ਉਹ ਵੀ ਤੁਹਾਡੇ ਕੋਲ ਭੇਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੋ ਪਿੰਡ ਬਛੋਆ ਤੋਂ ਅਜਨਾਲਾ ਹਲਕੇ ਦੇ